ਆਹ ਵੇਖੋ ਗੁਰੂ ਕੇ ਪਿਆਰਿਓ, ਕਿਆ ਨਕਸ਼ਾ ਹੈ। ਤੇ ਵਾਰੇ ਜਾਈਏ ਨਾ ਟੱਚ ਫੋਨਾਂ ਦੇ ਹੈ ਜੀ।
ਸੋਸ਼ਲ ਮੀਡੀਆ ਦੇ ਬਾਰੇ ਜਾਈਏ ਜੀ, ਜਿਵੇਂ ਅੱਜ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਅੱਜ ਅਸੀਂ ਦਰਸ਼ਨ ਕੀਤੇ ਨੇ
ਹਾਂ, ਸਾਰੀ ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਕਿ ਨਹੀਂ, ਇਹ ਧੰਨ ਗੁਰੂ
ਸਾਨੂੰ ਫੋਨਾਂ ਤੇ ਪਤਾ ਲੱਗਿਆ।
ਤੇ ਸੋਸ਼ਲ ਮੀਡੀਆ ਦੇ ਰਾਹੀਂ
ਗੁਰੂ ਗਿਆਨਨਾਥ ਮਹਾਰਾਜ ਜੀ ਦੇ ਪ੍ਰਾਚੀਨ ਆਸ਼ਰਮ ਦੀ ਹੈ। ਆਹ ਸਰੋਵਰ ਹੈ ਜੀ ਪੁਰਾਤਨ, ਰਾਜੇ ਮਹਾਰਾਜਿਆਂ ਦਾ ਪੁਰਾਤਨ ਸਰੋਵਰ ਹੈ। ਇਹ ਜਗ੍ਹਾ ਤੇ ਗੁਰੂ ਗਿਆਨਨਾਥ ਮਹਾਰਾਜ ਜੀ ਨੇ ਤਪ ਕੀਤਾ। ਬੜੇ ਭਾਗਾਂ ਵਾਲੇ ਜੀਵ ਹਨ ਜਿਹੜੇ ਆ ਕੇ ਇਹ ਸਥਾਨਾਂ ਦੀ, ਪੁਰਾਤਨ ਸਥਾਨਾਂ ਦੇ ਦਰਸ਼ਨ ਕਰਦੇ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੋਂ ਤੱਕ ਵੀਡੀਓ ਜਾਏਗੀ, ਸਮਾਂ ਕੱਢ ਕੇ ਤੇ ਜ਼ਰੂਰ ਪਹੁੰਚਿਓ। ਪਿੰਡ ਭਰੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦੇ ਲਾਗੇ ਹੈ। ਪਿੰਡ ਭਰੋਵਾਲ ਸੈਲਾ ਸੈਲਾ ਪਿੰਡ ਦੇ ਲਾਗੇ, ਸੈਲਾ ਪਿੰਡ ਤੋਂ ਕੁਝ ਕੁ ਦੂਰੀ ਤੇ ਹੀ ਹੈ। ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਆਸ਼ਰਮ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਧ ਸੰਗਤ ਨੂੰ ਬੇਨਤੀ ਆ, ਫਿਰੋਜ਼ਪੁਰ ਸੰਗਤਾਂ ਨੂੰ, ਇਹ ਆਸ਼ਰਮ ਦੀ ਸ਼ੋਭਾ ਵਧਾਉਣ ਵਾਸਤੇ ਹੁੰਮ ਹੁਮਾ ਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਆ ਵੀ ਇਹ ਆਸ਼ਰਮ ਬਹੁਤ ਪੁਰਾਣਾ, ਸਮਿਆਂ ਤੋਂ ਪਿਆ ਹੋਇਆ ਵਾਲਮੀਕ ਤੀਰਥ ਵਾਂਗੂ, ਤੇ ਬੇਨਤੀ ਇਹ ਆ ਵੀ ਇਹਨਾਂ ਦੀ ਵੀ ਰੌਣਕ ਇੱਥੋਂ ਦੀ ਵਧਾਓ, ਆਣ ਕੇ ਦਰਸ਼ਨ ਕਰੋ, ਨਾਲੇ ਇਹਦੀ ਸ਼ੋਭਾ ਬਣਾਓ। ਸਾਧ ਸੰਗਤ ਨਾਲ ਸ਼ੋਭਾ ਬਣਦੀ ਆ।
ਜੀ ਸਿੰਘ ਜੀ, ਆਪਾਂ ਬਣਾਉਂਦੇ ਅੱਗੇ, ਇੱਧਰ ਆਓ, ਖੜੋ ਤੁਸੀਂ ਮੇਰੇ ਲਾਗੇ, ਮੈਂ ਅੱਗੇ ਜਾਵਾਂ।
ਹਾਂਜੀ, ਇੱਕ ਮਿੰਟ।
ਸਾਡਾ ਜਿਹੜਾ ਉਹ ਇੰਨਾ ਸ਼ਬਦ ਬਾਣੀ ਅਸੀਂ ਜਾਣਦੇ, ਸਭ ਭੁੱਲ ਗਏ।
ਇਹ ਜੀ ਜਿਨ੍ਹਾਂ ਜਿਨ੍ਹਾਂ ਸੰਤ ਮਹਾਂਪੁਰਸ਼ਾਂ ਨੇ ਇਸ ਅਸਥਾਨ ਦੀ ਸੇਵਾ ਕੀਤੀ ਹੈ,
ਅਠਾਈ ਹਾਂ ਅਠਾਈ ਹਾਂ। ਹੁਣ ਸੰਗਤਾਂ ਦੇ ਵਾਸਤੇ ਬਾਬਾ ਜੀ
ਉਹਨਾਂ ਦੇ ਦਰਬਾਰ ਬਣੇ ਨੇ।
ਲੀੜਾ ਕੱਪੜਾ ਮੈਨੂੰ ਦੱਸਿਆ ਜੀ ਆਪਣੀ
ਇਹ ਸੰਤ ਮਹਾਂਪੁਰਖਾਂ ਨੇ ਇੱਥੇ ਆ ਕੇ ਵਾਲਮੀਕ ਆਸ਼ਰਮ, ਪ੍ਰਾਚੀਨ ਆਸ਼ਰਮ ਹੈ ਜੀ। ਦੱਸਿਆ ਜਾ ਰਿਹਾ ਬਾਬਾ ਜੀ ਵੱਲੋਂ ਕਿ ਇਸ ਆਸ਼ਰਮ ਦੀ ਜ਼ਮੀਨ ਵੀ ਹੈ, ਜਿਹੜੀ ਲਾਗੇ ਲਾਗੇ ਜ਼ਮੀਨ ਹੈ ਉਹ
ਅਸੀਂ ਤੇ ਜਿੰਨਾ ਹੁੰਦਾ ਨਾ ਅਸੀਂ ਆਪਣੇ ਮਨ ਨਾਲ ਰੱਖਿਆ ਹੀ ਕਰਨਾ।
ਤਰਨਾਟ ਲੋਕਾਂ ਨੇ ਦੱਬੀ ਹੋਈ ਹੈ। ਪੁਰਾਤਨ ਸਰੋਵਰ ਦੇ ਤੁਹਾਨੂੰ ਦਰਸ਼ਨ ਕਰਾਏ ਅੱਗੇ।
ਹਾਂਜੀ, ਫੇਰ ਸੰਗਤਾਂ ਆਉਂਦੀਆਂ, ਫਿਰ ਥੱਲੇ ਵਿਛਾਉਣਾ ਪੈਂਦਾ, ਸਾਰੀਆਂ ਇੱਥੇ ਖਰਾਬ ਹੋਈਆਂ ਹੁੰਦੀਆਂ।
ਸੋ ਬਹੁਤ ਵੱਡਾ ਆਸ਼ਰਮ ਹੈ ਜੀ।
ਇੱਥੇ ਅਜੇ ਫਰਸ਼ ਲੱਗਣਗੇ ਇੱਥੇ, ਇੱਦਾਂ ਥੋੜ੍ਹਾ ਹੁਣ ਮਿੱਟੀਆਂ ਜਾਂ ਹੁੰਜੀ ਜਾਣੀਆਂ।
ਇਹ ਬਾਬਾ ਜੀ ਇੱਥੋਂ ਦੇ ਸੇਵਾਦਾਰ ਨੇ, ਮਹਾਂਪੁਰਖ ਪਿਆਰਾ ਨਾਥ ਜੀ।
ਆਮ ਬੰਦਾ ਇੱਥੇ ਝਾੜੂ ਨਹੀਂ ਮਾਰ ਸਕਦਾ।
ਬਾਬਾ ਵੀਰ ਨਾਥ ਜੀ
ਮੀਂਹ ਪਿਆ ਨਾ। ਹਾਂਜੀ, ਨੈਟ ਤੇ ਵੀ ਚਾੜ ਛੱਡਿਓ ਉੱਦਾਂ ਵੀ।
ਕਿਹੜੇ ਪਿੰਡੋਂ?
ਹਾਂ, ਇਹ ਪ੍ਰੋਗਰਾਮ ਆਪਾਂ ਜਾਂ ਫਿਰ ਸਾਰੇ ਜਿਹੜੇ ਨਾ ਆਸ਼ਰਮਾਂ ਵਾਲੇ ਸੰਤ ਆ, ਉਹਨਾਂ ਦਾ ਵੀ ਬਣਾਉਣਾ। ਹਾਂਜੀ,
ਚਲੋ ਇਧਰ ਮਾੜਾ ਬੋਲੀਏ, ਆਪਾਂ
ਆ ਜਾਓ।
ਹਾਂਜੀ,
ਸ਼ੁਰੂ ਕਰੀਏ।
ਆਹੋ,
ਅਸੀਂ ਬਾਬਾ ਜੀ ਬੋਲਦੇ ਸਾਂ ਫਿਰੋਜ਼ਪੁਰੋਂ, ਪਰ ਇਸ ਵਕਤ ਮੈਂ ਖੜਾ ਹੋਇਆ
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ
ਹੁਸ਼ਿਆਰਪੁਰ।
ਸ੍ਰਿਸ਼ਟੀ ਕਰਤਾ ਵਾਲਮੀਕ ਮਹਾਰਾਜ ਕੀ ਜੈ।
ਕੀ।
ਕੀ ਜੈ।
ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਇਹ ਅਸਥਾਨ ਹੈ ਜਿਲਾ ਹੁਸ਼ਿਆਰਪੁਰ, ਪਿੰਡ ਭਰੋਵਾਲ। ਇੱਥੋਂ ਦੇ ਮੁੱਖ ਸੇਵਾਦਾਰ ਹਨ ਸੰਤ ਬਾਬਾ ਪਿਆਰਾ ਨਾਥ ਜੀ ਮਹਾਰਾਜ, ਗੁਰੂ ਗਿਆਨਨਾਥ ਮਹਾਰਾਜ ਦੇ ਚਰਨ ਸੇਵਕ ਹਨ।
ਫੜ ਕੇ ਰੱਖ, ਮੈਂ ਵੀ ਖਲੋਣਾ ਮਾੜਾ ਖਲੋ।
ਸੋ ਗੁਰੂ ਕੇ ਪਿਆਰਿਓ, ਬੇਨਤੀ ਇਹ ਹੈ ਕਿ ਇਹ ਉਹ ਸਥਾਨ ਹੈ ਜਿੱਥੇ ਮਹਾਰਾਜ ਸਾਨੂੰ ਮਹਾਂਪੁਰਸ਼ਾਂ ਨੇ ਹੁਣ ਇਤਿਹਾਸ ਦੱਸਿਆ ਹੈ। ਮਹਾਰਾਜ ਕਹਿੰਦੇ ਵੀ ਇਹ ਦੁਆਪਰ ਦਾ ਸਥਾਨ ਹੈ, ਜਦੋਂ ਪੰਜ ਪਾਂਡੋ ਤੇ ਦ੍ਰੋਪਦੀ ਸ੍ਰਿਸ਼ਟੀਕਰਤਾ ਦਇਆਵਾਨ ਵਾਲਮੀਕ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਹੈ, ਉਹ ਇਸ ਸਥਾਨ ਤੇ ਆ ਕੇ ਉਹਨਾਂ ਨੇ ਭਗਵਾਨ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਹੈ ਤੇ ਇੱਥੋਂ ਮਹਾਰਾਜ ਨੇ ਚੱਲ ਕੇ ਜਿਹੜਾ ਕਦਮ ਕਦਮ ਦਾ ਫਲ ਮੰਗਿਆ ਹੈ ਇਸ ਸਥਾਨ ਤੋਂ, ਤੇ ਉਹਨਾਂ ਦਾ ਜਾ ਕੇ ਜੱਗ ਦੁਆਪਰ ਦੇ ਵਿੱਚ ਸੰਪੂਰਨ ਕੀਤਾ ਹੈ। ਗੁਰੂ ਕੇ ਪਿਆਰਿਓ, ਵੀਡੀਓ ਵੀ ਬਣੀਆਂ ਹਨ ਸਰੋਵਰ ਦੇ ਨਾਲ। ਪੁਰਾਤਨ ਸਰੋਵਰ ਹੈ, ਗੁਰੂ ਗਿਆਨਨਾਥ ਮਹਾਰਾਜ ਦੀ ਮੁਬਾਰਕ ਚਰਨ ਛੋਹ ਧਰਤੀ ਹੈ। ਇਹ ਸਥਾਨ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕੇ ਪਿਆਰਿਓ, ਇਹਨਾਂ ਸਥਾਨਾਂ ਦੀ ਆਪਾਂ ਤਨ ਮਨ ਧਨ ਦੇ ਨਾਲ ਆਪਾਂ ਸੇਵਾ ਕਰਨੀ ਹੈ।
ਸੇਵਾ ਕਰਨਾ
ਕਿਸੇ ਨੇ ਤਨ ਦੇ ਨਾਲ ਸੇਵਾ ਕਰਨੀ ਹੈ, ਕਿਸੇ ਨੇ ਮਨ ਦੇ ਨਾਲ, ਕਿਸੇ ਨੇ ਧਨ ਦੇ ਨਾਲ, ਕਿਉਂਕਿ ਸਭ ਅੱਜ ਕੱਲ੍ਹ ਜਿਹੜਾ ਕੰਮ ਹੈ ਸਾਰਾ ਮਾਇਆ ਦਾ ਹੈ।
ਧਨ ਦੀ ਬਹੁਤ ਲੋੜ ਆ। ਸੰਤਾਂ ਮਹਾਂਪੁਰਸ਼ਾਂ ਦਾ ਹੁਕਮ ਇਹ ਹੈ ਕਿ ਇਸ ਸਥਾਨ ਤੇ ਆ ਕੇ ਆਪਾਂ ਵੱਧ ਚੜ੍ਹ ਕੇ ਸੇਵਾ ਕਰਨੀ ਹੈ, ਸੰਯੋਗ ਦੇਣਾ ਹੈ। ਜੋ ਦਰਬਾਰ ਦੀ ਬਾਉਂਡਰੀ ਵਲਣ ਵਾਲੀ ਹੈ ਤੇ ਵਾਲਮੀਕ ਸ਼ਕਤੀ ਬੇਦੀ ਸੋਢੀ ਲਵ ਕੁਸ਼ ਦਲ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਲਦੇਵ ਸਿੰਘ ਸਾਹਿਬ ਜੀ, ਉਹ ਮਹਾਂਪੁਰਸ਼ਾਂ ਤੋਂ ਕਾਫੀ ਪਿਛਲੇ ਸਮੇਂ ਤੋਂ ਜੁੜੇ ਹੋਏ ਹਨ। ਮੋਢੇ ਦੇ ਨਾਲ ਮੋਢਾ ਜੋੜ ਕੇ ਬਾਬਾ ਜੀ ਮਹਾਂਪੁਰਸ਼ਾਂ ਦੇ ਨਾਲ ਜੁੜੇ ਹਨ। ਜਦੋਂ ਵੀ ਮਹਾਂਪੁਰਸ਼ਾਂ ਦਾ ਹੁਕਮ ਹੁੰਦਾ ਹੈ, ਕੋਈ ਗੱਲਬਾਤ ਹੁੰਦੀ ਹੈ, ਸਮੂਹ ਫਿਰੋਜ਼ਪੁਰ ਦੀ ਸੰਗਤ ਵਾਲਮੀਕ ਸ਼ਕਤੀ ਬੇਦੀ ਸੋਢੀ ਲਵ ਕੁਸ਼ ਦਲ ਜਥੇਦਾਰ ਸਿੰਘ ਸਾਹਿਬ ਬਲਦੇਵ ਸਿੰਘ ਸਾਹਿਬ ਜੀ ਮਹਾਂਪੁਰਸ਼ਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਹਨ। ਸੋ ਗੁਰੂ ਕੇ ਪਿਆਰ ਹੋਏ, ਇੱਕ ਦੋ ਬੰਦਿਆਂ ਦਾ ਕੰਮ ਨਹੀਂ। ਮਹਾਰਾਜ ਜੀ ਕਹਿੰਦੇ ਹਨ, ਕਰ ਕਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਇਹ ਜਿਹੜੀਆਂ ਦੁਬਿਧਾਵਾਂ ਭਾਈ ਦੁਬਿਧਾ ਹੈ ਗੁਰੂ ਕੇ ਪਿਆਰਿਓ, ਕਿਉਂਕਿ ਇਹ ਅਸਥਾਨ ਦੀ ਲਾਗੇ ਲਾਗੇ ਜ਼ਮੀਨ ਆ। ਕੋਈ ਕੜਾਮ ਚੌਧਰੀ ਹਨ ਜਿਹੜਾ ਧੱਕੇ ਦੇ ਨਾਲ ਇਹ ਸਥਾਨ ਦੀ ਜਿਹੜੀ ਉਹਨਾਂ ਨੇ ਜ਼ਮੀਨ ਵਾਹੀ ਹੋਈ ਆ।
ਵਾਹੀ
ਤੇ ਸੰਗਤ ਨੂੰ ਬੇਨਤੀ ਇਹ ਹੈ ਕਿ ਆਪਾਂ ਹੱਲਾ ਮਾਰ ਕੇ ਸਾਰਿਆਂ ਨੇ ਜਿਹੜਾ ਹੈ ਆਪਾਂ ਜ਼ਮੀਨ ਇਹਨਾਂ ਗੁੰਡਿਆਂ ਤੋਂ ਛਡਾਉਣੀ ਆ ਤੇ ਇਸ ਸਥਾਨ ਦੀ ਬਾਉਂਡਰੀ ਕਰਨੀ ਆ।
ਛਡਾਉਣੀ ਹੈ।
ਤੇ ਅਸੀਂ ਇਸ ਸਥਾਨ ਨੂੰ ਜਿਹੜਾ ਹੈ ਵਾਲਮੀਕੀ ਤੀਰਥ ਸਥਾਨ, ਜਿਵੇਂ ਅੰਮ੍ਰਿਤਸਰ ਦੇ ਵਿੱਚ ਸਰੋਵਰ ਦੇ ਵਿੱਚ ਇਹ ਉਹ ਨਕਸ਼ਾ ਆ, ਦੁਆਪਰ ਦਾ ਉਹ ਨਕਸ਼ਾ ਹੈ, ਉਸੇ ਤਰ੍ਹਾਂ ਇਸ ਸਰੋਵਰ ਨੂੰ ਆਪਾਂ ਬਣਾਉਣਾ। ਜਿਹੜੇ ਮੋਟੇ ਰੁੱਖ ਉੱਗੇ ਹੋਏ ਨੇ ਸਰੋਵਰ ਦੇ ਵਿੱਚ, ਇਹ ਬਸ ਇੱਕ ਸੇਵਾ ਦੀ ਲੋੜ ਆ, ਹੱਲੇ ਦੀ ਲੋੜ ਆ। ਸਾਧ ਸੰਗਤ ਦੇ ਅੱਗੇ ਕੋਈ ਸ਼ੈ ਨਹੀਂ ਅੜ ਸਕਦੀ। ਇੱਕ ਹੱਲਾ ਵੱਜਣ ਦੀ ਦੇਰ ਆ, ਸਥਾਨ ਨੇ ਹੀਰਿਆਂ ਵਾਂਗੂ ਚਮਕ ਜਾਣਾ। ਬੇਨਤੀ ਇਹ ਹੈ ਕਿ ਮਹਾਂਪੁਰਸ਼ਾਂ ਦੇ ਚਰਨਾਂ ਦੇ ਨਾਲ ਆਪਾਂ ਜੁੜ ਕੇ ਇਸ ਸਥਾਨ ਦੀ ਸੇਵਾ ਕਰਨੀ ਆ, ਤਨ ਮਨ ਧਨੋਂ ਸੇਵਾ ਕਰਨੀ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਆ ਜਦੋਂ ਅਸੀਂ ਆਏ ਨਾ, ਬਹੁਤ ਜ਼ਿਆਦਾ ਉੱਥੇ ਮੈਂ ਤੂੜੀ ਬਣਾਈ ਹੈ ਇਹਨਾਂ ਦੀ, ਉਹ ਕਿਸੇ ਨੂੰ ਪਛਾਣ ਹੀ ਨਹੀਂ ਕੜੀ ਲੱਕੜ ਆ। ਇਹ ਜਿਹੜੇ ਆਉਂਦੇ ਪਕੜੀ ਮੈਂ ਛੋਟੀ ਛੋਟੀ ਕਰ ਦਿੰਦੇ।
ਉਹ ਤਲਾਸ਼ੀ ਕਰਦੇ ਨੇ ਜਿਹੜਾ ਨਾਮ ਖਾ ਹੋ ਜਾਈਏ।